ਸੱਚੀ ਸੱਚੀ ਦੱਸੀ ਵੇ ਮਜ਼ਾਕ ਤਾਂ ਨਹੀਂ ਕਰਦਾ, ਤੱਤੜੀ ਤੋਂ ਦਿਲ ਦਾ ਹਰ ਵੇਲੇ ਡਰਦਾ। ਸੱਚੀ ਸੱਚੀ ਦੱਸੀ ਵੇ ਮਜ਼ਾਕ ਤਾਂ ਨਹੀਂ ਕਰਦਾ, ਤੱਤੜੀ ਦਾ
ਓ ਰਿੰਗਦੀ ਗੁਫਾਵਾਂ ਵਿੱਚ ਮੈਂ ਬੋਤਲੋਂ ਦੀ ਭਾਵੇਂ ਲੜੇ ਤੇਰੀ ਮਾਂ।
ਬੰਗਲੇ ਚ ਕੋਠੀ ਉੱਤੇ ਮੈਂ
ਮੇਰੇ ਬਾਰੇ ਬੱਲੋ ਤੈਨੂੰ ਪੈ ਗਈ ਕਾਹਦੀ ਸ਼ੱਕ ਨੀ, ਥੋੜੇ ਦਿਨ ਠਹਿਰ ਥੋੜਾ ਹੌਸਲਾ ਤੂੰ ਰੱਖ ਨੀ। ਮੇਰੇ ਬਾਰੇ ਬੱਲੋ ਤੈਨੂੰ ਪੈ ਗਈ ਕਾਹਦੀ ਸ਼ੱਕ ਨੀ, ਥੋੜੇ ਦਿਨ ਠਹਿਰ ਥੋੜਾ ਹੌਸਲਾ ਤੂੰ। ਓ ਰਿੰਗਦੀ ਗੁਫਾਵਾਂ ਵਿੱਚ ਮੈਂ ਬੋਤਲੋਂ ਦੀ ਭਾਵੇਂ ਲੜੇ ਤੇਰੀ ਮਾਂ ਸੋਹਣੀਏ। ਤੇਰੀ ਜ਼ਿੰਦਗੀ ਦੇ ਵਿੱਚ ਅਣਪੜ੍ਹ ਦੂੰ, ਜ਼ਿੰਦਗੀ ਤੇਰੀ ਦੇ ਵਿੱਚ ਅਨਪੜ੍ਹ ਦੂੰ ਨੀ ਨਿੱਤ ਹੋਈ ਨਾ ਪਰਾ। ਰਿੰਗਦੀ ਗੁਫਾਵਾਂ ਵਿੱਚ ਮੈਂ ਬੋਤਲੋਂ ਦੀ ਭਾਵੇਂ ਲੜੇ ਤੇਰੀ ਮਾਂ। ਓ ਰਿੰਗਦੀ ਗੁਫਾਵਾਂ ਵਿੱਚ ਮੈਂ ਬੋਤਲੋਂ ਦੀ ਭਾਵੇਂ ਲੜੇ ਤੇਰੀ ਮਾਂ ਸੋਹਣੀਏ। ਸਾਡੇ ਵਿੱਚ ਇੱਕ ਬਹੁਤ ਹੀ ਬਹੁਤ ਵਧੀਆ ਕਲਾਕਾਰ।
ਭਾਜੀ ਸਾਡੇ ਗਾਖਲ ਸਾਹਿਬ, ਮਨਿੰਦਰ ਭਾਜੀ ਸੋਲ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਵੀ ਜਿੰਨੇ ਸਾਰੇ ਸੱਜਣ ਮਿੱਤਰ ਸੱਦੇ ਤੇ ਇੱਥੇ ਪਹੁੰਚੇ ਹੋ, ਆਪਾਂ ਸਾਰੇ ਜਣੇ, ਤੁਹਾਨੂੰ ਵੀ ਸਾਰਿਆਂ ਨੂੰ ਜੀ ਆਇਆਂ ਨੂੰ ਮੇਰੇ ਵੱਲੋਂ। ਮਹਿਫਲ ਬੜੀ ਵਧੀਆ ਲੱਗੀ ਹੋਈ ਸੀ, ਭਾਜੀ ਨੇ ਬੜਾ ਵਧੀਆ ਰੰਗ ਬੰਨਿਆ ਸੀ ਤੇ ਮੇਜਰ ਭਾਜੀ ਮੈਨੂੰ ਕਹਿੰਦੇ ਵੀ ਤੂੰ ਵੀ ਇੱਕ ਗੀਤ ਜ਼ਰੂਰ ਸੁਣਾ ਕੇ ਜਾ। ਬਸ ਛੋਟੀ ਜਿਹੀ ਹਾਜ਼ਰੀ ਲਵਾਉਣੀ ਆ ਮੈਂ ਇੱਕ, ਤੇ ਉਸ ਤੋਂ ਬਾਅਦ ਸੁਰਿੰਦਰ ਲਾਡੀ ਭਾਜੀ, ਪੰਜਾਬ ਦੀ ਸ਼ਾਨ, ਇੱਕ ਵਾਰੀ ਤਾੜੀਆਂ ਮਾਰੋ ਸਾਰੇ ਭਾਜੀ ਦੇ ਲਈ। ਲਓ। ਗੱਲਾਂ ਗੂਗਲ ਤੇ ਸੱਚ ਨਾ ਹੋਣੀਆਂ ਈ ਓ, ਹੋ ਹੋ ਗੱਲਾਂ ਗੂਗਲ ਤੇ ਸਰਚ ਨਾ ਹੋਣੀਆਂ, ਭਾਵੇਂ ਵੇਖ ਲਿਓ ਅਜਮਾ। ਹੋ ਦੁਨੀਆ ਮੋਮੋ ਠੱਗਣੀ ਸਿਰੇ ਦੀ, ਕੱਢੇ ਮਤਲਬ ਪੈ ਜੇ ਰਾਹ, ਉੱਥੇ ਕਰਦਾ ਕੋਈ ਸਟੈਂਡ ਨਾ, ਸਟੈਂਡ ਨਾ। ਉਹ ਜਿੱਥੇ ਖੜ ਜਾਏ ਸਕਾ ਭਰਾ ਹੋ। ਨਹੀਂਓ ਟੀਕੇ ਲੱਗਦੇ ਅਣਖ ਦੇ, ਇਹ ਤਾਂ ਖੂਨ ਚ ਜਾਂਦੀ ਆ, ਜਾਂ ਫਿਰ ਬਖਸ਼ਿਸ਼ ਹੁੰਦੀ ਧਰਤ ਦੀ। ਹੋ ਪੰਜਾਬ ਦਾ ਜਿਵੇਂ ਸੁਭਾਅ, ਉਹੀ ਲੀਡ ਕਰਨ ਇਤਿਹਾਸ ਨੂੰ, ਇਤਿਹਾਸ ਨੂੰ, ਜਿਨ੍ਹਾਂ ਚ ਜੂਝ ਮਰਨ ਦਾ ਚਾਅ ਹੋ। ਭੁੱਖਾ ਮਰੇ ਨਾ ਬੰਦਾ ਮਿਹਨਤੀ ਹੋ। ਭੁੱਖਾ ਮਰੇ ਨਾ ਬੰਦਾ ਮਿਹਨਤੀ, ਲੌ ਦੀ ਭਾਗ ਕਿਰਤ ਦੀ ਰਾਹ। ਹੋ ਕੱਚੀ ਨੀਂਦ ਬਗਾਨੇ ਮੁਲਕ ਦੀ, ਲੰਮੀ ਸ਼ਿਫਟ ਨਾਲ ਮਿਲੇ ਟਕਾ।
ਜਿਹੜੇ ਲਾਰਮ ਲਾਉਣ ਸਨੂਜ਼ ਤੇ, ਸਨੂਜ਼ ਤੇ, ਉਹ ਨਹੀਂ ਸਕਦੇ ਪੂਰੀਆਂ ਪਾ ਹੋ। ਗਾਣੇ ਲਿਖੇ ਨਾ ਵੈਰਾਂ ਵਾਲੀਆ, ਓਏ ਆਪੇ ਕੁਦਰਤ ਰਹੀ ਲਿਖਾ। ਵੈਸੇ ਦੌਰ ਹੈ ਆਟੋ ਟਿਊਨ ਦਾ, ਲੈਂਦਾ ਹਰ ਕੋਈ ਸ਼ੌਕ ਪੁਗਾ। ਆਟੋ ਟਿਊਨ ਦਾ ਦੌਰ ਆ, ਹਰ ਕੋਈ ਆਪਣੇ ਸ਼ੌਕ ਪੁਗਾ ਲੈਂਦਾ। ਹੋ ਮਾਨਾ ਉਤਲੇ ਸੁਰ ਦੀ ਵਾਰ ਨੂੰ, ਸਕਦਾ ਜਣਾ ਖਣਾ ਨੀ ਗਾ। ਹੋ। Thank you ਜੀ। ਇੱਕ ਗੀਤ ਹੋਰ ਸੁਣਾ ਜ਼ਰੂਰ ਜੀ। ਪੱਬ ਚੱਕ ਚੱਕ ਵੈਂਦੇ ਸੋਹਣੀ ਨਾਲ ਸਰਦਾਰ, ਜਦੋਂ ਜੋੜੀ ਸਾਡੀ ਘੁੰਮਦੀ ਲਾਹੌਰ ਦੇ ਬਾਜ਼ਾਰ, ਪੱਬ ਚੱਕ ਚੱਕ ਵੈਂਦੇ ਸੋਹਣੀ ਨਾਲ ਸਰਦਾਰ। ਨਾਮ ਹੁੱਦਲ ਦਾ ਹੁੰਦਾ ਉਹਦੇ ਗੁੱਟ ਤੇ, ਤੇ ਮੇਰੀ ਡਾਂਗ ਵਿੱਚ ਕੋਕੇ ਉਹਦੇ ਪਿਆਰ ਦੇ। ਗੱਡਾ ਜਾਂਦੀਆਂ ਜੇ ਹੁੰਦੀਆਂ ਲਾਹੌਰ ਨੂੰ, ਅੱਗੇ ਜਾਂਦੀਆਂ ਜੇ ਗੇੜੀਆਂ ਜੋ ਮਾਰਦੇ। ਗੱਡਾ ਜਾਂਦੀਆਂ ਜੇ ਹੁੰਦੀਆਂ ਲਾਹੌਰ ਨੂੰ, ਅੱਗੇ ਚੰਡੀਗੜ੍ਹ ਰੇੜੀਆਂ ਤੇ ਮਾਰਦੇ। ਗੱਡਾ ਜਾਂਦੀਆਂ ਜੇ ਹੁੰਦੀਆਂ ਲਾਹੌਰ ਨੂੰ, ਅੱਗੇ ਚੰਡੀਗੜ੍ਹ ਗੇੜੀਆਂ ਜੋ ਮਾਰਦੇ। ਜਦੋਂ ਬੁਲਟ ਅੰਬਰਸਰੋਂ ਲਹਿੰਦੇ ਵੱਲ ਜਾਂਦਾ, ਪਾਉਂਦਾ ਬੋਲੀਆਂ ਹਵਾ 'ਚ ਉਹਦਾ ਉੱਡਦਾ ਪਰਾਂਦਾ। ਜਦੋਂ ਬੁਲਟ ਅੰਬਰਸਰੋਂ ਲਹਿੰਦੇ ਵੱਲ ਜਾਂਦਾ, ਪਾਉਂਦਾ ਬੋਲੀਆਂ ਹਵਾ 'ਚ ਉਹਦਾ ਉੱਡਦਾ ਪਰਾਂਦਾ, ਮਹਿੰਦੀ ਪੱਗ ਪਟਿਆਲਾ ਸ਼ਾਹੀ ਬੰਨਦਾ, ਤੇ ਲੜ ਕਰਦੀ ਉਹ ਸੈੱਟ ਸਰਦਾਰ ਦੇ। ਜੱਟਾਂ ਦੀਆਂ ਜੇ ਹੁੰਦੀਆਂ ਲਾਹੌਰ ਨੂੰ, ਆ ਕੇ ਚੰਡੀਗੜ੍ਹ ਗੇੜੀਆਂ ਤਾਂ ਮਾਰਦੇ। ਜੱਟਾਂ ਦੀਆਂ ਜੇ ਹੁੰਦੀਆਂ ਲਾਹੌਰ ਨੂੰ, ਆ ਕੇ ਚੰਡੀਗੜ੍ਹ ਗੇੜੀਆਂ ਤਾਂ ਮਾਰਦੇ। ਜੱਟਾਂ ਦੀਆਂ ਜੇ ਹੁੰਦੀਆਂ ਲਾਹੌਰ ਨੂੰ, ਆ ਕੇ ਚੰਡੀਗੜ੍ਹ ਗੇੜੀਆਂ ਤਾਂ ਮਾਰਦੇ। ਤੂੰ ਕਿਤੇ ਬੌਣ ਚੰਦਰੀਏ ਖੁਦ ਗਰਜ਼ੇ ਨੀ, ਤੇਰਾ ਯਾਰ ਹੋ ਗਿਆ ਤੀਲਾ ਨੀ। ਹਾਏ ਨੀ ਹਾਏ, ਹੋ ਜਿੰਦ ਕੱਢ ਲਈ ਵੈਰ ਨੇ ਹਾਏ। ਹਾਏ ਨੀ ਹਾਏ, ਹੋ ਜਿੰਦ ਕੱਢ ਲਈ ਵੈਰ ਨੇ ਹਾਏ। ਓ thank you ਜੀ, thank you, ਬਹੁਤ ਬਹੁਤ ਧੰਨਵਾਦ ਭਾਜੀ। ਜੀ ਆਇਆਂ ਨੂੰ, ਤੁਹਾਨੂੰ ਵੀ ਬਹੁਤ ਬਹੁਤ, ਸਾਡਾ ਸਾਰਾ ਪਰਿਵਾਰ ਹੈ ਜੀ, ਤੇ ਤੁਸੀਂ ਸਾਡੇ ਪਰਿਵਾਰ 'ਚ ਪਹੁੰਚੇ। Thank you so much, thank you.
Thank you Gurpreet ji. Lada ਭਾਜੀ, ਬੇਸਮੈਂਟ ਵਾਲੀ ਗੱਲ ਜ਼ਰੂਰ ਸੁਣ ਲੈਣੀ, ਮਾਈਕ ਤੇ ਸੁਣਨੀ ਹੈ ਜਿਹੜੀ ਹੁਣੇ ਪਾਈ ਸੀ ਤੁਸੀਂ, ਤੁਹਾਨੂੰ ਸੁਣਾਉਣੀ ਪੈਣੀ ਹੈ। ਬੇਸਮੈਂਟ ਵਾਲੀ ਜਿਹੜੀ ਗੱਲ, ਜਿਹੜੇ ਕਹਿੰਦੇ ਪ੍ਰਿੰਟਰ ਵੀ ਕਈਆਂ ਕੋਲ ਹੈ ਨਹੀਂ ਤੇ ਆਪਣੇ ਹੱਥ ਨਾਲ ਲਿਖ ਕੇ ਦੇਖੋ ਟੰਗੀ ਜਾਂਦੇ ਕੁਛ ਵੀ ਸੁਣੋ, ਜਿਹੜੀ ਪੁਆਧੜੀ ਬੋਲੀ ਸੀ। ਪੌ ਪੌ ਤੇ ਪੌ ਪੌ ਤੇ ਪੌ ਪੌ ਤੇ ਗਿੱਜ ਗਈ ਬਦਾਮੀ ਰੰਗ ਦੀ, ਪੌ ਪੌ ਤੇ ਗਿੱਜ ਗਈ ਬਦਾਮੀ ਰੰਗ ਦੀ, ਪੌ ਪੌ ਤੇ ਗਿੱਜ ਗਈ ਪਤੰਗ ਵਰਗੀ। कजरा मोहब्बत वाला आंखों में ऐसा डाला, कजरा मोहब्बत वाला आंखों में ऐसा डाला, कजरे ने कजरे ने कजरे ने ले ली मेरी जान।
ਹਾਏ ਰੇ ਮੈਂ ਤੇਰੇ ਕੁਰਬਾਨ।
ਹਾਏ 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 ਨੀ ਮੈਂ ਤੇਰੇ ਕੁਰਬਾਨ।
ਝੁਮਕਾ ਬਰੇਲੀ ਵਾਲਾ, ਝੁਮਕਾ ਬਰੇਲੀ ਵਾਲਾ, कानों में ऐसा डाला, ਝੁਮਕਾ ਬਰੇਲੀ ਵਾਲਾ, कानों में ऐसा डाला।
ਝੁਮਕੇ ਨੇ ਝੁਮਕੇ ਨੇ ਝੁਮਕੇ ਨੇ ਲੈ ਲਈ ਮੇਰੀ ਜਾਨ।
ਹਾਏ ਰੇ ਮੈਂ ਤੇਰੇ ਕੁਰਬਾਨ।
ਹਾਏ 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 ਨੀ ਮੈਂ ਤੇਰੇ ਕੁਰਬਾਨ।
ਉਹ ਲਾਲ ਪਰੀ ਨਾਗਣੀ ਕਾਲੀ।
ਜਿਹੜੀਆਂ ਬੋਲੀਆਂ ਦੀ ਗੱਲ ਚੱਲੀ ਸੀ ਪਹਿਲਾਂ ਆਪਣੇ ਸਿਆਲ ਸਾਹਿਬ ਬਿੱਲੇ ਬਾ, ਉਹ ਗੜੀ ਬੋਲੀਆਂ ਦੀ ਗੱਲ ਆ।
ਕੂੜੇ ਤੋਂ ਮਿੱਠੀ ਆਈ ਜਵਾਨੀ, ਹਰ ਕੋਈ ਵੇਂਦਾ ਪਰ ਜਾਂਦੀ ਕਿਸੇ ਨਾ ਡਿੱਠੀ। ਕੀ ਬੁਨਿਆਦ ਵੇ ਬੰਦਿਆ ਤੇਰੀ, ਤੈਂ ਜੱਟ ਨਾਲ ਹੋਣਾ ਮਿੱਠੀ। ਬਾਰਿਸ਼ ਤੇ ਹਲਕਾ ਪਾਸ ਰਹਿਣਾ, ਭਾਵੇਂ ਤਾਰੀ ਹੋ।
ਇਹ ਉਹ ਬੰਦੇ ਨੂੰ ਸੱਪ ਤੇ ਜ਼ਿਆਦਾ ਚੜੀ ਵੀ ਵੀਰ। ਇਹ ਵਾਲੇ ਬੰਦੇ ਨੂੰ ਸੱਪ ਵੰਡ ਰਹੇ ਜਿਹੜੇ।